ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮਸੀਤੀ ਵਿਖੇ ਸ਼ਮਸ਼ੀਰ ਖਾਲਸਾ ਸੇਵਾ ਦਲ ਦੇ ਮੈਂਬਰ ਪਹੁੰਚੇ, ਜਿਨ੍ਹਾਂ ਨੇ ਪਿਛਲੇ ਮਹੀਨੇ ਸੇਵਾ ਭਾਈ ਸਾਹਿਬ ਭਾਈ ਅਵਤਾਰ ਸਿੰਘ ਉਹਨਾਂ ਦੇ ਗ੍ਰਹਿ ਵਿਖੇ ਦੇ ਕੇ ਆਏ ਸੀ। ਐਤਕੀ ਫੇਰ ਉਸੇ ਲੜੀ ਦੇ ਤਹਿਤ ਜੋ ਉਹਨਾਂ ਨੂੰ ਵਾਅਦਾ ਕੀਤਾ ਸੀ, ਫੇਰ ਤੁਹਾਡੀ ਮਦਦ ਕੀਤੀ ਜਾਊਗੀ। ਤੇ ਸਾਡੇ ਵਿਦੇਸ਼ ਵਿੱਚ ਰਹਿੰਦੇ ਸਮੂਹ ਸੰਗਤ, ਸਾਡੇ ਸੇਵਾਦਾਰ, ਜਿਨ੍ਹਾਂ ਨੇ ਸਾਡੇ ਕਹਿਣ ਤੇ ਬਾਹਰ ਸੰਸਥਾ ਗੁਰੂ ਨਾਨਕ ਦਾ ਸੱਚਾ ਸੌਦਾ ਸੰਸਥਾ ਇਟਲੀ, ਮਾਤਾ ਸਾਹਿਬ ਕੌਰ ਜੀ ਸੰਸਥਾ ਇਟਲੀ, ਸਮੂਹ ਇਟਲੀ ਦੀ ਸੰਗਤ ਨੇ ਜੋ ਸਾਡੇ ਥਰੂ ਸਾਨੂੰ ਮਾਇਆ ਭੇਜੀ ਇੱਕੀ ਹਜ਼ਾਰ ਰੁਪਈਆ ਭਾਈ ਸਾਹਿਬ ਭਾਈ ਅਵਤਾਰ ਸਿੰਘ ਉਹਨਾਂ ਦੇ ਇਲਾਜ ਵਾਸਤੇ, ਅਤੇ ਅਸੀਂ ਉਹਨਾਂ ਦੇ ਗ੍ਰਹਿ ਵਿਖੇ ਅੱਜ ਸਾਡੇ ਸੇਵਾਦਾਰ ਪਹੁੰਚੇ ਦੇਣ ਲਈ, ਸ਼ਮਸ਼ੀਰ ਖਾਲਸਾ ਸੇਵਾ ਦਲ ਦੇ ਸੇਵਾਦਾਰ ਪਹੁੰਚੇ ਉਹਨਾਂ ਦੇ ਗ੍ਰਹਿ ਵਿਖੇ, ਮਾਇਆ ਉਹਨਾਂ ਦੇ ਹੱਥਾਂ ਵਿੱਚ ਫੜਾ ਕੇ ਆਏ ਹਨ ਇੱਕੀ ਹਜ਼ਾਰ ਰੁਪਈਆ, ਜੋ ਸਾਡੇ ਗੁਰੂ ਨਾਨਕ ਦਾ ਸੱਚਾ ਸੌਦਾ ਸੰਸਥਾ ਅਤੇ ਮਾਤਾ ਸਾਹਿਬ ਕੌਰ ਜੀ ਸੰਸਥਾ ਵੱਲੋਂ, ਜੋ ਉਹਨਾਂ ਦੇ ਵੀਰ ਸੰਸਥਾ ਚਲਾਉਂਦੇ, ਉਹਨਾਂ ਵੱਲੋਂ ਮਾਇਆ ਸਾਨੂੰ ਭੇਜੀ ਗਈ, ਜੋ ਅਸੀਂ ਆਪਣੀ ਸੇਵਾ ਸਮਝਦੇ ਹੋਏ ਉਹਨਾਂ ਦੇ ਭਾਈ ਸਾਹਿਬ ਭਾਈ ਅਵਤਾਰ ਸਿੰਘ ਦੇ ਇਲਾਜ ਲਈ ਮਾਇਆ ਉਹਨਾਂ ਦੇ ਗ੍ਰਹਿ ਵਿਖੇ ਜਾ ਕੇ ਇੱਕੀ ਹਜ਼ਾਰ ਰੁਪਈਆ ਫੜਾ ਕੇ ਆਏ ਹਾਂ। ਸਮੂਹ ਇਟਲੀ ਦੀ ਸੰਗਤ ਦਾ ਧੰਨਵਾਦ ਕਰਦੇ ਹਾਂ, ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਆਪਣੀ ਦਸਵੰਧ ਚੋਂ, ਇਹ ਕਿਰਤ ਕਮਾਈਆਂ ਚੋਂ ਦਸਵੰਧ ਕੱਢ ਕੇ ਉਸ ਰਾਗੀ ਸਿੰਘ ਭਾਈ ਸਾਹਿਬ ਅਵਤਾਰ ਸਿੰਘ ਜੀ ਜੋ ਕੁਛ ਨਹੀਂ ਕਰ ਸਕਦੇ, ਉਹਨਾਂ ਦੇ ਇਲਾਜ ਵਾਸਤੇ ਜੋ ਪੀ ਜੀ ਆਈ ਵਿਖੇ ਇਲਾਜ ਚੱਲਦਾ, ਉਹਨਾਂ ਦੇ ਵਾਸਤੇ ਮਾਇਆ ਭੇਜੀ। ਸਮੂਹ ਸੰਗਤਾਂ ਧੰਨਵਾਦ। ਇਸੇ ਤਰ੍ਹਾਂ ਅੱਗੇ ਤੋਂ ਵੀ ਬਲ ਬਖਸ਼ਣ, ਜੋ ਵੀਰ ਸਾਡੇ ਬਹੁਤ ਸੇਵਾ ਕਰਦੇ ਹਨ, ਜਿੱਥੇ ਅਸੀਂ ਕਹਿੰਦੇ ਹਾਂ ਕਰਦੇ ਹਨ। ਬਹੁਤ ਬਹੁਤ ਸਾਰੇ ਵੀਰਾਂ ਸੰਗਤ ਦਾ ਧੰਨਵਾਦ। ਗੁਰੂ ਨਾਨਕ ਦਾ ਸੱਚਾ ਸੌਦਾ ਸੰਸਥਾ ਅਤੇ ਮਾਤਾ ਸਾਹਿਬ ਕੌਰ ਜੀ ਸੰਸਥਾ ਧੰਨਵਾਦ। ਸੇਵਾਦਾਰ ਅਸੀਂ ਉਹਨਾਂ ਦੇ ਅੱਗੇ ਤੋਂ ਵੀ ਰਿਣੀ ਰਵਾਂਗੇ। ਸ਼ਮਸ਼ੀਰ ਖਾਲਸਾ ਸੇਵਾ ਦਲ।